ਗੁਰਾਇਆ ਪੁਲਿਸ ਵੱਲੋਂ 121 ਨਸ਼ੀਲੀਆਂ ਗੋਲੀਆਂ ਸਮੇਤ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸਿਕੰਦਰ ਸਿੰਘ ਬਿਰਕ, ਮੁੱਖ ਅਫਸਰ ਥਾਣਾ ਗੁਰਾਇਆ ਨੇ ਦੱਸਿਆ ਕਿ ਏਐਸਆਈ ਸੁਭਾਸ਼ ਕੁਮਾਰ, ਚੌਂਕੀ ਇੰਚਾਰਜ ਧੁਲੇਤਾ ਨੇ ਗਸ਼ਤ ਦੌਰਾਨ ਪਿੰਡ ਧੁਲੇਤਾ ਤੋਂ ਦਵਿੰਦਰ ਸਿੰਘ ਉਰਫ ਖੰਨਾ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਢੀਂਡਸਾ ਥਾਣਾ ਗੁਰਾਇਆ ਅਤੇ ਮੇਜਰ ਰਾਮ ਉਰਫ ਬੋਨਾ ਪੁੱਤਰ ਨਾਜਰ ਰਾਮ ਵਾਸੀ ਪਿੰਡ ਢੀਂਡਸਾ ਥਾਣਾ ਗੁਰਾਇਆ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ 121 ਨਸ਼ੀਲੀਆਂ ਗੋਲੀਆਂ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ, ਜਿਸ ਤੇ ਮੁਕੱਦਮਾ ਨੰਬਰ 113 ਦਰਜ ਕਰਕੇ ਮੁੱਢਲੀ ਤਫਤੀਸ਼ ਕੀਤੀ ਜਾ ਰਹੀ ਹੈ।
ਮੈਂ ਏਐਸਆਈ ਸੁਭਾਸ਼ ਕੁਮਾਰ, ਇੰਚਾਰਜ ਚੌਂਕੀ ਧੁਲੇਤਾ। ਕੱਲ੍ਹ 15/6/2025 ਨੂੰ ਮੈਂ ਸਮੇਤ ਪੁਲਿਸ ਪਾਰਟੀ ਗਸ਼ਤ 'ਤੇ ਰਵਾਨਾ ਸੀ ਤੇ ਦੌਰਾਨੇ ਗਸ਼ਤ ਜਿਹੜੇ ਆ ਦੋ ਜਿਹੜੇ ਵਿਅਕਤੀ ਆ ਉਹ ਕਾਬੂ ਕੀਤੇ ਆ, ਜਿਹਦਾ ਇੱਕ ਨੰਬਰ ਦਵਿੰਦਰ ਸਿੰਘ ਏਲੀਅਸ ਖੰਨਾ ਤੇ ਮੇਜਰ ਸਿੰਘ ਉਰਫ ਬੋਨਾ। ਇਹ ਵਾਸੀ ਹੈਗੇ ਦੋਨੋਂ ਪਿੰਡ ਢੀਂਡਸਾ ਦੇ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ। ਇਹਨਾਂ ਪਾਸੋਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਖੰਨਾ ਹੈਗਾ ਆ, ਖੰਨੇ ਕੋਲੋਂ ਅਸੀਂ 57 ਗੋਲੀਆਂ ਬਰਾਮਦ ਕੀਤੀਆਂ ਨਸ਼ੀਲੀਆਂ ਜੀ। ਤੇ ਜਿਹੜਾ ਬੋਨਾ ਆ, ਮੇਜਰ ਰਾਮ ਉਰਫ ਬੋਨਾ, ਇਹਦੇ ਕੋਲੋਂ 64 ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਤੇ ਇੱਕ ਮੋਟਰਸਾਈਕਲ ਜਿਹੜਾ ਆ ਉਹ ਬਰਾਮਦ ਕੀਤਾ ਆ, ਜਿਹਦੇ ਤੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਹਾਂਜੀ, ਪਹਿਲਾਂ ਇਹਨਾਂ ਤੇ ਪਰਚੇ ਦਰਜ ਹੈ ਜੀ। ਇਸ ਸੰਬੰਧੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਅਜੇ ਜਾਰੀ ਆ। ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਆ, ਪੁੱਛਗਿੱਛ ਜਾਰੀ ਹੈ ਜੀ।
Thank you.
Goraya police ਵੱਲੋਂ 121 ਨਸ਼ੀਲੀਆਂ ਗੋਲੀਆਂ ਸਮੇਤ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸਿਕੰਦਰ ਸਿੰਘ ਬਿਰਕ, ਮੁੱਖ ਅਫਸਰ ਥਾਣਾ ਗੁਰਾਇਆ ਨੇ ਦੱਸਿਆ ਕਿ ਏਐਸਆਈ ਸੁਭਾਸ਼ ਕੁਮਾਰ, ਚੌਂਕੀ ਇੰਚਾਰਜ ਧੁਲੇਤਾ ਨੇ ਗਸ਼ਤ ਦੌਰਾਨ ਪਿੰਡ ਧੁਲੇਤਾ ਤੋਂ ਦਵਿੰਦਰ ਸਿੰਘ ਉਰਫ ਖੰਨਾ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਢੀਂਡਸਾ ਥਾਣਾ ਗੁਰਾਇਆ ਅਤੇ ਮੇਜਰ ਰਾਮ ਉਰਫ ਬੋਨਾ ਪੁੱਤਰ ਨਾਜਰ ਰਾਮ ਵਾਸੀ ਪਿੰਡ ਢੀਂਡਸਾ ਥਾਣਾ ਗੁਰਾਇਆ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ 121 ਨਸ਼ੀਲੀਆਂ ਗੋਲੀਆਂ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ, ਜਿਸ ਤੇ ਮੁਕੱਦਮਾ ਨੰਬਰ 113 ਦਰਜ ਕਰਕੇ ਮੁੱਢਲੀ ਤਫਤੀਸ਼ ਕੀਤੀ ਜਾ ਰਹੀ ਹੈ।
ਮੈਂ ਏਐਸਆਈ ਸੁਭਾਸ਼ ਕੁਮਾਰ, ਇੰਚਾਰਜ ਚੌਂਕੀ ਧੁਲੇਤਾ। ਕੱਲ੍ਹ 15/6/2025 ਨੂੰ ਮੈਂ ਸਮੇਤ ਪੁਲਿਸ ਪਾਰਟੀ ਗਸ਼ਤ 'ਤੇ ਰਵਾਨਾ ਸੀ ਤੇ ਦੌਰਾਨੇ ਗਸ਼ਤ ਜਿਹੜੇ ਆ ਦੋ ਜਿਹੜੇ ਵਿਅਕਤੀ ਆ ਉਹ ਕਾਬੂ ਕੀਤੇ ਆ, ਜਿਹਦਾ ਇੱਕ ਨੰਬਰ ਦਵਿੰਦਰ ਸਿੰਘ ਏਲੀਅਸ ਖੰਨਾ ਤੇ ਮੇਜਰ ਸਿੰਘ ਉਰਫ ਬੋਨਾ। ਇਹ ਵਾਸੀ ਹੈਗੇ ਦੋਨੋਂ ਪਿੰਡ ਢੀਂਡਸਾ ਦੇ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ। ਇਹਨਾਂ ਪਾਸੋਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਖੰਨਾ ਹੈਗਾ ਆ, ਖੰਨੇ ਕੋਲੋਂ ਅਸੀਂ 57 ਗੋਲੀਆਂ ਬਰਾਮਦ ਕੀਤੀਆਂ ਨਸ਼ੀਲੀਆਂ ਜੀ। ਤੇ ਜਿਹੜਾ ਬੋਨਾ ਆ, ਮੇਜਰ ਰਾਮ ਉਰਫ ਬੋਨਾ, ਇਹਦੇ ਕੋਲੋਂ 64 ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਤੇ ਇੱਕ ਮੋਟਰਸਾਈਕਲ ਜਿਹੜਾ ਆ ਉਹ ਬਰਾਮਦ ਕੀਤਾ ਆ, ਜਿਹਦੇ ਤੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਹਾਂਜੀ, ਪਹਿਲਾਂ ਇਹਨਾਂ ਤੇ ਪਰਚੇ ਦਰਜ ਹੈ ਜੀ। ਇਸ ਸੰਬੰਧੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਅਜੇ ਜਾਰੀ ਆ। ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਆ, ਪੁੱਛਗਿੱਛ ਜਾਰੀ ਹੈ ਜੀ।
Thank you.